ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਵੈਸੇ ਹਰ ਰੋਜ਼ ਵਿਸ਼ਾ ਖਾਸ ਹੀ ਹੁੰਦਾ ਹੈ ਜੀ। ਸੋ ਕੁਝ ਨਾ ਕੁਝ ਕੰਮ ਦੀ ਗੱਲ ਹੀ ਆਪਾਂ ਵਿਸ਼ੇ ਵਿੱਚ ਦੱਸੀ ਦੀ ਹੈ ਜੀ, ਜਿਹਦੇ ਨਾਲ ਨੌਲੇਜ, ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਸੋ ਕੱਲ੍ਹ ਜਿਵੇਂ ਕਿ ਵੀਰਵਾਰ ਦਾ ਦਿਨ ਹੈ ਤੇ ਵੀਰਵਾਰ ਦੇ ਦਿਨ ਕੁਛ ਅਲੱਗ ਹੀ ਤੁਹਾਨੂੰ ਮਹਿਸੂਸ ਹੋਵੇਗਾ। ਸੋ ਵੀਡੀਓ ਨੂੰ ਪੂਰੀ ਪਲੀਜ਼ ਜ਼ਰੂਰ ਸੁਣਨਾ ਜੀ। ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਜੇਕਰ ਨਿਗਾਹ ਨਿਗਾਹ ਕਰ ਵੀਡੀਓ ਨੂੰ ਸੁਣੋਗੇ ਤਾਂ ਫਿਰ ਕਈ ਗੱਲਾਂ ਦੇ ਅਧੂਰੇ ਜਵਾਬ ਮਿਲਦੇ ਨੇ ਜੀ ਤੁਹਾਨੂੰ। ਸੋ ਇਸ ਕਰਕੇ ਪਲੀਜ਼ ਪੂਰੀ ਵੀਡੀਓ ਜ਼ਰੂਰ ਵਾਚ ਕਰਿਆ ਕਰੋ ਜੀ। ਸੋ ਬਾਕੀ ਇਹ ਵਿਸ਼ਾ ਜੋ ਹੈ ਬਹੁਤ ਜ਼ਿਆਦਾ ਖਾਸ ਹੈ ਜੀ। ਪੂਰੀ ਵੀਡੀਓ ਨੂੰ ਸੁਣੋ, ਸੁਣ ਕੇ ਸਮਝੋ ਤੇ ਅਮਲ ਕਰੋ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਤੁਸੀਂ ਚਿਰਾਗਾਂ ਦੀ ਸਫਾਈ ਬਾਰੇ ਗੱਲ ਕਰ ਰਹੇ ਹੋ, ਪਰ ਸਾਡੇ ਤਾਂ 24 ਘੰਟੇ ਹੀ ਚਿਰਾਗ ਜੋਤਾਂ ਜਾਣੀ ਰੋਸ਼ਨ ਰਹਿੰਦੀਆਂ ਹੈ ਜੀ। ਸੋ ਗੱਲ ਸਮਝ ਵਿੱਚ ਨਹੀਂ ਆਈ। ਸੋ ਦੇਖੋ ਜੀ, ਜੇਕਰ 24 ਘੰਟੇ ਵੀ ਜੋਤ ਜਗਦੀ ਰਹਿੰਦੀ ਹੈ ਜੀ, ਚਿਰਾਗ ਆ ਚਾਹੇ ਜੋਤ ਆ, ਸੋ ਉਹਨਾਂ ਦੀ ਬੱਤੀ ਕਦੇ ਤਾਂ ਖਤਮ ਹੁੰਦੀ ਹੈ, ਕਿਉਂਕਿ ਨਾਲ ਦੀ ਨਾਲ ਕਈ ਤਾਂ ਚਲੋ ਰੂਹਾਂ ਨਾਲ ਦੀ ਨਾਲ ਬੱਤੀ ਲਗਾਉਂਦੀਆਂ ਰਹਿੰਦੀਆਂ ਹੈ, ਤਾਂ ਉਹਦੇ ਨਾਲ ਚਿਰਾਗ ਰੋਸ਼ਨ ਰਹਿੰਦੇ ਆ। ਜੇਕਰ ਪੂਰੀ ਬੱਤੀ ਚੱਲ ਜਾਂਦੀ ਹੈ, ਫਿਰ ਉਸ ਤੋਂ ਬਾਅਦ ਚਿਰਾਗ ਕਦੇ ਜੇਕਰ ਵੱਧਦੇ ਹੈ ਤਾਂ ਉਸ ਤੋਂ ਬਾਅਦ ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਨੂੰ ਸਾਫ਼ ਕਰਕੇ ਕੱਚੀ ਲੱਸੀ ਨਾਲ ਇਸ਼ਨਾਨ ਕਰਕੇ ਫਿਰ ਚਿਰਾਗ ਰੋਸ਼ਨ ਕਰ ਦਿੱਤੇ ਜਾਣ। ਸੋ ਕਦੇ ਨਾ ਕਦੇ ਤਾਂ ਚਿਰਾਗ ਵਧ ਹੀ ਜਾਂਦਾ ਹੈ। ਇਹ ਤਾਂ ਨਹੀਂ ਹੈ ਕਿ ਸਾਰੀ ਜ਼ਿੰਦਗੀ ਹਮੇਸ਼ਾ ਹੀ ਉਹ ਚਿਰਾਗ ਯਾਨੀ ਕਿ ਰੋਸ਼ਨ ਰਹਿੰਦਾ ਹੈ, ਕਦੇ ਵੱਧਦਾ ਨਹੀਂ ਹੈ। ਜਦੋਂ ਚਿਰਾਗ ਵੱਧ ਜਾਵੇ ਉਦੋਂ ਉਹਨਾਂ ਦੀ ਸਫਾਈ ਕਰ ਲੈਣੀ ਚਾਹੀਦੀ ਆ। ਸੋ ਹਫ਼ਤੇ 'ਚ ਇੱਕ ਵਾਰ ਤਾਂ ਚਿਰਾਗਾਂ ਦੀ ਸਫਾਈ ਕੱਚੀ ਲੱਸੀ ਨਾਲ ਇਸ਼ਨਾਨ ਜ਼ਰੂਰ ਕਰਾਉਣੇ ਚਾਹੀਦੇ ਆ, ਕਰਨੀ ਹੀ ਚਾਹੀਦੀ ਹੈ। ਬਾਕੀ ਆਪ ਦੀ ਇੱਛਾ ਹੈ, ਜਿਵੇਂ ਤੁਸੀਂ ਸੇਵਾ ਕਰਕੇ ਖੁਸ਼ ਹੋ, ਨਹੀਂ ਕਰਨੀ ਚਾਹੁੰਦੇ ਚਿਰਾਗਾਂ ਦੀ ਸਫਾਈ ਕੱਚੀ ਲੱਸੀ ਨਾਲ, ਤਾਂ ਉਹ ਤੁਹਾਡੀ ਮਰਜ਼ੀ ਆ। ਬਾਕੀ ਜਿਹੜੀਆਂ ਰੂਹਾਂ ਹਫ਼ਤੇ ਬਾਅਦ ਚਿਰਾਗ ਰੋਸ਼ਨ ਕਰਦੀਆਂ ਹੈ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਹਫ਼ਤੇ ਬਾਅਦ ਪਹਿਲਾਂ ਚਿਰਾਗਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਾਟਨ ਦੇ ਕਰਕੇ ਫਿਰ ਕੱਚੀ ਲੱਸੀ ਨਾਲ ਧੋ ਕੇ ਫਿਰ ਹੀ ਚਿਰਾਗ ਰੋਸ਼ਨ ਕਰਨੇ ਚਾਹੀਦੇ ਹੈ। ਸੋ ਬਾਕੀ ਆਪੋ ਆਪਣਾ ਕਰਮ ਹੈ, ਹਿਸਾਬ ਹੈ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਹੈ ਉਵੇਂ ਕਰੋ, ਪਰ ਕਰਮ ਚੰਗਾ ਜ਼ਰੂਰ ਕਰੋ ਜੀ। ਮਾਲਕ ਲਈ ਸਮਾਂ ਜ਼ਰੂਰ ਕੱਢੋ, ਜੋ ਉਹਨਾਂ ਦਾ ਬਣਦਾ ਜੁੜਦਾ ਕਰਮ ਹੈ ਉਹ ਕਰਦੇ ਰਹਿਣਾ ਚਾਹੀਦਾ ਹੈ ਜੀ। ਸੋ ਜ਼ਿੰਦਗੀ 'ਚ ਅਸੀਂ ਬਹੁਤ ਕੁਝ ਉਹਨਾਂ ਤੋਂ ਮੰਗਦੇ ਹਾਂ ਅਤੇ ਉਹਨਾਂ ਲਈ ਸਮਾਂ ਕੱਢ ਕੇ ਉਹਨਾਂ ਲਈ ਵੀ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ। ਹੁਣ ਜਿਵੇਂ ਕਿ ਆਪਾਂ ਖਾਣਾ ਖਾਂਦੇ ਹਾਂ, ਹਰ ਰੋਜ਼ ਦਿਨ ਵਿੱਚ ਕਿੰਨੀ ਵਾਰ ਖਾਣਾ ਖਾਂਦੇ ਹਾਂ ਅਤੇ ਕਿੰਨੀ ਵਾਰ ਉਹ ਬਰਤਨ ਨੂੰ ਸਾਫ਼ ਕੀਤਾ ਜਾਂਦਾ ਆ। ਉਹ ਵੀ ਇਹ ਨਹੀਂ ਹੈ ਕਿ ਇਕੱਲਾ ਸਿੰਪਲ ਪਾਣੀ ਨਾਲ ਸਾਫ਼ ਕਰਦੇ, ਸਾਬਣ ਦੇ ਨਾਲ ਸਾਫ਼ ਕਰਦੇ। ਇਸੇ ਤਰ੍ਹਾਂ ਜੋ ਉਹਨਾਂ ਦੇ ਬਰਤਨ ਰੱਖੇ ਹੋਏ ਆ ਜਾਂ ਚਿਰਾਗ ਹੀ ਲਾ ਲਓ, ਉਹਨਾਂ ਦੀ ਸਫਾਈ ਕਰਨੀ ਵੀ ਜ਼ਰੂਰੀ ਹੁੰਦੀ ਹੈ ਜੀ। ਸੋ ਬਾਕੀ ਆਪ ਸਭ ਦੀ ਇੱਛਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇਹ ਕਮੈਂਟ ਵਿੱਚ ਆਪਣਾ ਇਹਨਾਂ ਨੇ ਨਾਮ ਵੀ ਲਿਖਿਆ ਹੋਇਆ ਹੈ, ਨਾਮ ਬਲਜਿੰਦਰ ਸਿੰਘ ਤੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਅੱਜ 27 ਤਰੀਕ ਨੂੰ ਤੁਹਾਡੀ ਵੀਡੀਓ ਕਿਉਂ ਨਹੀਂ ਆਈ, ਸਿਹਤ ਠੀਕ ਠਾਕ ਹੈ ਜੀ? ਸੋ ਬਿਲਕੁਲ ਜੀ, ਸਿਹਤ ਠੀਕ ਹੁੰਦੀ ਹੈ, ਕਈ ਵਾਰੀ ਕੰਮਕਾਰ ਦੇ ਵਿੱਚ ਬੀਜੀ ਹੋਈਦਾ, ਸੋ ਇਸ ਕਰਕੇ ਸਮਾਂ ਨਹੀਂ ਮਿਲਦਾ ਵੀਡੀਓ ਬਣਾਉਣ ਦਾ ਜੀ। ਸੋ ਬਾਕੀ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਨੂੰ ਪਤਾ ਹੈ ਕਿ ਜਿਵੇਂ ਤੁਸੀਂ ਹਰ ਰੋਜ਼ ਵੀਡੀਓ 'ਤੇ ਕਮੈਂਟ ਕਰਦੇ ਹੀ ਕਰਦੇ ਹੋ, ਹਰ ਰੋਜ਼ ਸਮਾਂ ਕੱਢਦੇ ਹੋ ਅਤੇ ਉਡੀਕ ਵੀ ਕਰਦੇ ਹੋ, ਜਿਸ ਦਿਨ ਵੀਡੀਓ ਨਹੀਂ ਪੈਂਦੀ ਤੁਹਾਡਾ ਹਮੇਸ਼ਾ ਹੀ ਕਮੈਂਟ ਆਇਆ ਹੁੰਦਾ ਕਿ ਅੱਜ ਵੀਡੀਓ ਕਿਉਂ ਨਹੀਂ ਆਈ। ਸੋ ਕਮੈਂਟ ਅਸੀਂ ਸਾਰੇ ਪੜ੍ਹੀਦੇ ਆ ਜੀ, ਬਾਕੀ ਕਮੈਂਟ ਕਿਸੇ ਹਿਸਾਬ ਦੇ ਨਾਲ ਹੀ ਉਹਨਾਂ ਦਾ ਜਵਾਬ ਦੇਈਦਾ ਆ। ਬਾਕੀ ਜਿਨ੍ਹਾਂ ਨੇ ਸਵਾਲ ਰੱਖਿਆ ਹੈ ਉਹ ਤਾਂ ਜਵਾਬ ਦੇਈਦਾ ਹੀ ਦੇਈਦਾ ਜੀ। ਬਾਕੀ ਜੋ ਵੈਸੇ ਹੀ ਜੈ ਪੀਰਾਂ ਦੀ ਛੋਟਾ ਕਮੈਂਟ ਕਰਦੇ ਨੇ, ਇਹਨਾਂ ਨੂੰ ਸਿਰਫ ਅਸੀਂ ਲਾਈਕ ਹੀ ਕਰੀਦਾ ਆ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਇੰਨਾ ਜ਼ਿਆਦਾ ਪਿਆਰ ਦੇਣ ਲਈ, ਫਿਕਰ ਕਰਨ ਲਈ। ਸੋ ਬਾਕੀ ਆਪਣੇ ਮਾਲਕ ਦਾ ਧਿਆਨ ਜ਼ਰੂਰ ਧਰਿਆ ਕਰੋ, ਉਹਨਾਂ ਲਈ ਸਮਾਂ ਜ਼ਰੂਰ ਕੱਢੋ। ਜੇਕਰ ਵੀਡੀਓ ਨਹੀਂ ਵੀ ਆਉਂਦੀ ਤਾਂ ਵੀ ਸਮਾਂ ਜ਼ਰੂਰ ਕੱਢਿਆ ਕਰੋ। ਉਹੀ 5-10 ਮਿੰਟ ਦਾ ਸ਼ਬਦ ਸੁਣ ਲਓ, ਅੱਖਾਂ ਬੰਦ ਕਰਕੇ ਧਿਆਨ ਧਰ ਲਓ ਅਤੇ ਉਹ ਸਮਾਂ ਜਿਹੜਾ ਹਰ ਰੋਜ਼ ਖਾਤੇ 'ਤੇ ਤੁਹਾਡੇ ਉਹ ਮਾਲਕ ਚਾੜ੍ਹਦਾ ਰਹੇ ਕਿ ਮੇਰੇ ਲਈ ਸਮਾਂ ਰੂਹਾਂ ਕੱਢ ਲਈਆਂ ਹੈ ਜੀ।
ਉਹ ਮਾਲਕ ਕੱਲੀ ਕੱਲੀ ਰੂਹ ਦਾ ਧਿਆਨ ਰੱਖਦਾ ਹੈ, ਕਿਹੜੀ ਰੂਹ ਕਿੱਥੇ ਕੀ ਕਰ ਰਹੀ ਹੈ। ਇਹ ਸਾਰੀਆਂ ਰੂਹਾਂ ਹੈ ਜੀ। ਸੋ ਇਹ ਇੱਕ ਮਿੱਟੀ ਦਾ ਬੁੱਤ ਹੈ, ਸੋ ਇਹਨੇ ਇੱਕ ਦਿਨ ਮਿੱਟੀ ਵਿੱਚ ਹੀ ਮਿਲ ਜਾਣਾ ਆ। ਅਸਲ ਜੋ ਕੀਮਤ ਹੈ ਉਹ ਰੂਹ ਦੀ ਹੈ। ਰੂਹ ਨੇ ਹੀ ਨਾਮ ਜਪਣਾ ਹੈ ਅਤੇ ਰੂਹ ਨੇ ਹੀ 84 ਦੇ ਗੇੜ 'ਚੋਂ ਨਿਕਲਣਾ ਆ। ਬੁੱਤ ਬਦਲ ਸਕਦੇ ਆ, ਰੂਹ ਇੱਕ ਹੀ ਰਹਿੰਦੀ ਆ। ਪਰ ਅੱਧਾ ਅਧੂਰਾ ਗਿਆਨ ਹੋਣ ਦੀ ਵਜ੍ਹਾ ਦੇ ਨਾਲ ਜਾਂ ਨਾਮ ਨਹੀਂ ਜਪਿਆ, ਗੁਰੂ ਵਾਲੇ ਨਹੀਂ ਬਣੇ, ਅਤੇ ਸਾਨੂੰ ਪਿਛਲੇ ਜਨਮ ਬਾਰੇ ਨਹੀਂ ਪਤਾ ਚੱਲਦਾ। ਬਾਕੀ ਰੂਹ ਉਹੀ ਰਹਿੰਦੀ ਹੈ, ਸਿਰਫ ਸਮੇਂ ਦੇ ਹਿਸਾਬ ਦੇ ਨਾਲ ਜਿਵੇਂ ਲਾ ਲਓ ਕਿ
ਆਪਾਂ ਕੱਪੜੇ ਚੇਂਜ ਕਰਦੇ, ਇਸ ਤਰ੍ਹਾਂ ਸਰੀਰ ਚੇਂਜ ਹੁੰਦੇ ਰਹਿੰਦੇ ਨੇ, ਪਰ ਰੂਹ ਉਹੀ ਰਹਿੰਦੀ ਹੈ। ਸੋ ਇਹ ਰੂਹ ਨੂੰ ਹੀ ਆਪਾਂ ਲੇਖੇ ਲਾਉਣਾ ਆ, ਇਹ ਰੂਹ ਨੂੰ ਹੀ ਚੰਗੇ ਪਾਸੇ ਲਾ ਕੇ 84 ਦੇ ਗੇੜ 'ਚੋਂ ਨਿਕਲਣਾ ਹੈ ਜੀ। ਬਸ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਸੋ ਬਾਕੀ ਝੇੜੇ ਸਾਡੇ ਬੇਕਾਰ ਦੀਆਂ ਫਿਕਰਾਂ, ਬੇਕਾਰ ਦੀਆਂ ਟੈਨਸ਼ਨਾਂ ਹੈ। ਸੋ ਟੈਨਸ਼ਨ ਲੈਣੀ ਹੈ ਤਾਂ ਸਿਰਫ ਇੱਕ ਇਹ ਲਿਆ ਕਰੋ ਕਿ ਆਪਣੇ ਲਈ ਸਮਾਂ ਕੱਢਿਆ ਜਾਵੇ, ਆਪਣੇ ਲਈ ਕੁਛ ਕਮਾਇਆ ਜਾਵੇ, ਵਾਪਸ ਮੁੜਨ ਲਈ ਕੁਝ ਆਪਣੇ ਲਈ ਇਕੱਠਾ ਕਰ ਲਓ ਤਾਂ ਕਿ 84 ਦੇ ਗੇੜ 'ਚੋਂ ਵੀ ਨਿਕਲ ਸਕੋ ਅਤੇ ਪਾਰ ਲੱਗ ਸਕੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਬੱਤੀ ਦੇ ਨਾਲ ਜੇਕਰ ਇੱਕ ਕਪੂਰ ਦੀ ਟਿੱਕੀ ਰੱਖ ਕੇ ਸਾੜ ਦਿੱਤੀ ਜਾਵੇ ਅਤੇ ਉਹ ਧੂਫ ਘਰ ਵਿੱਚ ਧਖਾ ਲਿਆ ਜਾਵੇ, ਕਿਉਂਕਿ ਉਹਦੇ ਵਿੱਚ ਵੀ ਪਾਵਰ ਹੁੰਦੀ ਹੈ,
ਕੀ ਇਹ ਸਹੀ ਹੈ? ਸੋ ਬਿਲਕੁਲ ਜੀ, ਜਿਵੇਂ ਤੁਹਾਡਾ ਮਨ ਕਰਦਾ ਹੈ ਉਵੇਂ ਹੀ ਕਰਮ ਕਰੋ। ਚੰਗਾ ਕਰਮ ਕਰਨ ਲੱਗੇ ਕਦੇ ਸੋਚ ਵਿਚਾਰ ਨਹੀਂ ਕਰਨੀ ਚਾਹੀਦੀ ਜੀ। ਸੋ ਸ਼ਾਇਦ ਇਹ ਕਮੈਂਟ ਦਾ ਜਵਾਬ ਆਪਾਂ ਪਹਿਲਾਂ ਵੀ ਦੇ ਚੁੱਕੇ ਹਾਂ। ਸੋ ਵੀਡੀਓ ਬਾਕੀ ਪੂਰੀ ਸੁਣਿਆ ਕਰੋ ਤੇ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲਦਾ ਹੈ ਜੀ, ਇੱਕ ਵਾਰ ਕਮੈਂਟਾਂ ਵਿੱਚ ਲਿਖ ਕੇ ਜ਼ਰੂਰ ਦੱਸ ਦਿਆ ਕਰੋ ਜੀ। ਤੇ ਜਿਨ੍ਹਾਂ ਨੇ ਸਵਾਲ ਰੱਖਿਆ ਹੁੰਦਾ ਹੈ, ਉਹ ਆਪਣਾ ਨਾਮ ਜ਼ਰੂਰ ਕਮੈਂਟਾਂ ਵਿੱਚ ਲਿਖਣ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ, ਲਾਸਟ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਕਿਸੇ ਹੋਰ ਰੂਹ ਦਾ ਭਲਾ ਹੋਵੇ ਤੇ ਕਿਸੇ ਹੋਰ ਰੂਹ ਨੂੰ ਵੀ ਇਹ ਜਾਣਕਾਰੀ ਮਿਲ ਸਕੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰੀਏ ਕਿ ਕੱਲ੍ਹ ਜਿਵੇਂ ਕਿ ਵੀਰਵਾਰ ਦਾ ਦਿਨ ਹੈ ਤੇ ਖਾਸ ਕੀ ਹੋਣ ਵਾਲਾ ਹੈ ਵੀਰਵਾਰ ਦੇ ਦਿਨ, ਕਿਉਂਕਿ ਬਹੁਤ ਕੁਝ ਖਾਸ ਹੁੰਦਾ ਹੈ, ਕਈਆਂ ਨੂੰ ਮਹਿਸੂਸ ਹੁੰਦਾ ਹੈ ਤੇ ਕਈ ਮਹਿਸੂਸ ਇੱਕ ਗਲਤੀ ਦੀ ਵਜ੍ਹਾ ਨਾਲ ਨਹੀਂ ਕਰ ਪਾਉਂਦੇ। ਗਲਤੀ ਵੀ ਦੱਸ ਦਿੰਦੇ ਆ।
ਸੋ ਪਹਿਲੀ ਤਾਂ
ਗਲਤੀ ਇੱਥੇ ਇਹ ਹੁੰਦੀ ਆ ਕਿ ਜਿਹੜੀਆਂ ਰੂਹਾਂ ਵੀਰਵਾਰ ਦੀ ਸੇਵਾ ਕਰਦੀਆਂ ਹੈ, ਤਤਕਾ ਦੇ ਵਿੱਚ ਯਾਨੀ ਕਿ ਜਲਦਬਾਜ਼ੀ ਵਿੱਚ ਕਈ ਰੂਹਾਂ ਚਿਰਾਗ ਰੌਸ਼ਨ ਕਰ ਦਿੰਦੀਆਂ, ਪ੍ਰਸ਼ਾਦ ਇੱਕ ਫਰਜ਼ ਜਿਹਾ ਅਦਾ ਕਰਦੀਆਂ ਆ ਕਿ ਅੱਜ ਪ੍ਰਸ਼ਾਦ ਮੂੰਹ ਚੋਂ ਕੱਢਿਆ ਆ ਤੇ ਬਣਾਉਣਾ।
ਜਲਦਬਾਜ਼ੀ
ਦੇ ਵਿੱਚ ਕੋਈ ਪਿਆਰ ਨਹੀਂ, ਭਾਵਨਾ ਨਹੀਂ ਹੈ। ਸੋ ਜਦੋਂ ਇਸ ਤਰ੍ਹਾਂ ਦੇ ਨਾਲ ਪ੍ਰਸ਼ਾਦ ਬਣਾ ਕੇ ਤਿਆਰ ਕਰ ਦਿੱਤਾ ਜਾਂਦਾ ਆ ਤੇ ਸਿਰਫ ਉਹਨਾਂ ਦੇ ਮੂਹਰੇ ਰੱਖ ਦਿੱਤਾ ਜਾਂਦਾ ਆ, ਸੋ ਇਹ ਇਵੇਂ ਹੋ ਜਾਂਦਾ ਜਿਵੇਂ ਆਪਾਂ ਘਰ 'ਚ ਕੋਈ ਬਜ਼ੁਰਗ ਆ, ਕਈ ਰੂਹਾਂ ਐਸੀਆਂ ਹੈ ਜਿਹੜੀਆਂ ਬਜ਼ੁਰਗਾਂ ਦੀ ਕਦਰ ਨਹੀਂ ਕਰਦੀਆਂ, ਸੇਵਾ ਨਹੀਂ ਕਰਦੀਆਂ। ਇੱਕ ਫਰਜ਼ ਸਮਝ ਕੇ ਮੂੰਹ ਇੱਕ ਸਾਈਡ ਨੂੰ ਘੁਮਾ ਕੇ ਬਜ਼ੁਰਗ ਨੂੰ ਰੋਟੀ ਫੜਾ ਦੇਣੀ ਜਾਂ ਪਾਣੀ ਫੜਾ ਦੇਣਾ। ਸੋ ਇਵੇਂ ਦਾ ਹਾਲ ਹੋ ਜਾਂਦਾ ਹੈ ਜਦੋਂ ਅਸੀਂ ਇਹ ਸੇਵਾ ਇਸ ਤਰੀਕੇ ਨਾਲ ਕਰਦੇ ਹਾਂ, ਤਾਂ ਫਿਰ ਉਹ ਸੇਵਾ ਕਰਨ ਦਾ ਫਾਇਦਾ ਨਹੀਂ ਹੈ। ਜੇਕਰ ਸੇਵਾ ਕਰਨੀ ਆ ਤੇ ਮਨ ਲਗਾ ਕੇ ਕਰੋ, ਮਨ ਨੂੰ ਜੋੜੋ ਉਹ ਮਾਲਕ ਦੇ ਨਾਲ ਤੇ ਸੱਚੇ ਦਿਲੋਂ ਅਰਦਾਸ ਕਰੋ, ਮਨ ਨੂੰ ਸ਼ਾਂਤ ਕਰਕੇ, ਅੱਖਾਂ ਬੰਦ ਕਰਕੇ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋ। ਕੰਮ ਵੱਲ ਧਿਆਨ ਬਿਲਕੁਲ ਨਾ ਰੱਖੋ ਕਿ ਅਸੀਂ ਕੋਈ ਕੰਮ ਕਰਨਾ ਆ ਜਾਂ ਕਿਤੇ ਜਾਣਾ ਆ। ਪਹਿਲਾਂ ਜ਼ਰੂਰੀ ਕੰਮ ਨਿਬੇੜ ਲਓ, ਫਿਰ ਸੇਵਾ ਕਰ ਲਓ, ਪੂਰਾ ਦਿਨ ਪਿਆ ਹੁੰਦਾ ਆ। ਸੋ ਮਾਲਕ ਇੱਦਾਂ ਕੁਛ ਨਹੀਂ ਕਹਿੰਦਾ ਕਿ ਬਿਨ ਟੈਮਾਂ ਆਇਆ ਹਾਂ ਤੂੰ ਮੇਰੇ ਦਰ 'ਤੇ। ਸੋ ਉਹ ਤਾਂ ਖੈਰਾਂ ਪਾਉਣ ਲਈ ਤਿਆਰ ਰਹਿੰਦੇ, ਪਰ ਆਪ ਨੂੰ ਖੈਰ ਪਾਉਣ ਵਾਲੇ ਬਣਨਾ ਚਾਹੀਦਾ ਹੈ।
ਤੇ ਕੰਮਾਂ ਕਾਰਾਂ ਤੋਂ
ਫਰੀ ਹੋ ਕੇ ਜੇਕਰ ਤੁਸੀਂ ਸੇਵਾ ਕਰੋਗੇ, ਮਨ ਲਗਾ ਕੇ ਪ੍ਰਸ਼ਾਦ ਨੂੰ ਤਿਆਰ ਸ਼ਰਧਾ ਦੇ ਨਾਲ ਕਰੋਗੇ, ਨਿਹਚਾ ਭਾਵਨਾ ਨਾਲ ਸੇਵਾ ਕਰੋਗੇ, ਇੱਧਰ ਉੱਧਰ ਦਾ ਫਿਕਰ ਮਨ 'ਚੋਂ ਕੱਢੋਗੇ ਕਿ ਇੱਕ ਘੰਟਾ ਜਾਂ ਅੱਧਾ ਘੰਟਾ ਜਿਹੜੀ ਅਸੀਂ ਸੇਵਾ ਕਰਨੀ ਉਹ ਮਨ ਲਗਾ ਕੇ ਕਰ ਲਈਏ, ਜੇਕਰ ਕੁਛ ਖੱਟਣਾ ਹੈ, ਕੁਛ ਪਾਉਣਾ ਹੈ। ਅਤੇ ਜੇਕਰ ਤੁਸੀਂ ਮਨ ਲਗਾ ਕੇ ਸੇਵਾ ਵੀਰਵਾਰ ਦੀ ਕਰ ਲਈ, ਸੱਚੇ ਦਿਲੋਂ ਅਰਦਾਸ ਕਰ ਲਈ, ਤਾਂ ਫਿਰ ਤੁਹਾਨੂੰ ਕੁਝ ਨਾ ਕੁਝ ਸੰਕੇਤ ਜ਼ਰੂਰ, ਕੁਝ ਨਾ ਕੁਝ ਨਹੀਂ, ਜ਼ਰੂਰ ਮਿਲਣਗੇ ਸੰਕੇਤ। ਸੋ ਕੁਝ ਨਾ ਕੁਝ ਤਾਂ ਉਹਨਾਂ ਲਈ ਹੋ ਜਾਂਦਾ ਜਿਹੜੇ ਅੱਧਾ ਕੁ ਮਨ ਲਗਾਉਂਦੇ ਨੇ, ਅੱਧਾ ਨਹੀਂ ਲਗਾਉਂਦੇ, ਪਰ ਉਹਨਾਂ ਰੂਹਾਂ ਨੂੰ ਜ਼ਰੂਰ ਸੰਕੇਤ ਮਿਲਣਗੇ ਪੀਰ ਦੀ ਕਿਰਪਾ ਦੇ, ਪਹਿਰੇ ਦੇ, ਕਿ ਇਸ ਸਮੇਂ ਪਹਿਰਾ ਹੈ ਆਸ-ਪਾਸ।
ਸੰਕੇਤ ਮਿਲਦੇ ਨੇ ਕਿ ਅੱਖਾਂ 'ਚੋਂ ਪਾਣੀ ਆਵੇਗਾ, ਤੋੜ ਉਬਾਸੀ ਲੱਗੇਗੀ। ਸੋ ਮਨ ਸੇਵਾ ਵਿੱਚ, ਬੰਦਗੀ ਵਿੱਚ ਟਿਕੇਗਾ, ਨਾ ਹੀ ਗਰਮੀ ਲੱਗੇਗੀ ਤੇ ਬੈਠੇ ਨੂੰ ਵੀ ਪਤਾ ਨਹੀਂ ਚੱਲਦਾ ਕਿ ਮੈਂ ਬੰਦਗੀ ਵਿੱਚ ਬੈਠਾ ਹਾਂ। ਸੋ ਕਈ ਰੂਹਾਂ ਭੱਜੂ ਭੱਜੂ ਕਰਦੀਆਂ ਹੈ ਕਿ 5 ਮਿੰਟ ਬੈਠ ਲਏ ਬਹੁਤ ਔਖੇ ਆ ਕਿ ਉੱਠ ਜਾਈਏ, ਪਰ ਜਦੋਂ ਮਾਲਕ ਦੀ ਕਿਰਪਾ ਹੁੰਦੀ ਤਾਂ ਫਿਰ ਉੱਠਣ ਨੂੰ ਜੀਅ ਨਹੀਂ ਕਰਦਾ, ਮਨ ਸ਼ਾਂਤ ਹੋ ਜਾਂਦਾ ਹੈ, ਕਿਉਂਕਿ ਉਸ ਸਮੇਂ ਪੀਰ ਦਾ ਪਹਿਰਾ ਹੈ ਆਸ-ਪਾਸ, ਉਹ ਦੇਖ ਰਹੇ ਆ ਉਹਨਾਂ ਦੀ ਤੁਸੀਂ ਨਜ਼ਰ ਵਿੱਚੋਂ। ਤੇ ਇਹ ਸੰਕੇਤ ਵੀਰਵਾਰ ਨੂੰ ਜਿਹੜੇ ਸੇਵਾ ਕਰਦੇ ਨੇ ਉਹਨਾਂ ਨੂੰ ਜ਼ਰੂਰ ਮਿਲਣਗੇ ਜੀ। ਸੋ ਇਸ ਲਈ ਇਹ ਵੀਰਵਾਰ ਖਾਸ ਹੈ। ਸੋ ਜਿਨ੍ਹਾਂ ਨੂੰ ਤੋੜ ਉਬਾਸੀ ਲੱਗਦੀ ਹੈ, ਕਿਤੇ ਵੀ ਧਾਰਮਿਕ ਥਾਂ 'ਤੇ ਜਾਂਦੇ ਹੋ, ਦਰਗਾਹ 'ਤੇ ਜਾਂਦੇ ਹੋ, ਸੋ ਜੇਕਰ ਕਿਸੇ ਦੇ ਨਾਲ ਕਿਤੇ ਘੁੰਮਣ ਫਿਰਨ ਲਈ ਵੈਸੇ ਹੀ ਮੱਥਾ ਟੇਕਣ ਚਲੇ ਜਾਂਦੇ ਹੋ, ਪਰ ਉੱਥੇ ਜਾ ਕੇ ਵੀ ਇਹ ਸੰਕੇਤ ਮਿਲਦੇ ਨੇ, ਤਾਂ ਸਮਝ ਲੈਣਾ ਕਿ ਜਿਹੜੇ ਫੱਕਰ ਦੀ ਘਰ ਬੈਠੇ ਤੁਸੀਂ ਸੇਵਾ ਕਰਦੇ ਹੋ ਉਹ ਤੁਹਾਡੇ ਨਾਲ ਆਇਆ ਹੈ ਤੇ ਤੁਹਾਡੇ ਨਾਲ ਨਾਲ ਉਹ ਫੱਕਰ ਫਕੀਰ ਦਾ ਪਹਿਰਾ ਹੈ। ਕਿਤੇ ਵੀ ਧਾਰਮਿਕ ਥਾਂ 'ਤੇ ਬੈਠ ਕੇ ਸੰਕੇਤ ਮਿਲਣ ਤਾਂ ਸਮਝ ਲੈਣਾ ਕਿ ਤੁਹਾਡਾ ਫਰਿਸ਼ਤਾ ਤੁਹਾਡੇ ਨਾਲ ਨਾਲ ਹੈ। ਸੋ ਇਹ ਸੰਕੇਤ ਜਿਹੜੀਆਂ ਰੂਹਾਂ ਦਿਲੋਂ ਪਿਆਰ ਮੁਰਸ਼ਿਦ ਨਾਲ ਪਾਉਂਦੀਆਂ ਹੈ ਤੇ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੀਆਂ ਹੈ ਜੀ, ਉਹਨਾਂ ਦੀਆਂ ਅਰਦਾਸਾਂ ਫਰਿਆਦਾਂ ਵੀ ਜਲਦ ਹੀ ਕਬੂਲ ਹੋ ਜਾਂਦੀਆਂ ਹੈ ਜੀ। ਇਹ ਸੱਚਾਈ ਹੈ, ਬਸ ਮਨ ਟਿਕਾਉਣ ਦੀ ਜ਼ਰੂਰਤ ਆ, ਮਨ ਟਿਕ ਗਿਆ ਤੇ ਸਭ ਕੁਝ ਮਿਲ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।